ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸਫਰ-ਏ-ਸ਼ਹਾਦਤ ਸਮਾਗਮ ਅਤੇ ਮਾਤਾ ਗੁਜਰ ਕੌਰ ਗਰੈਂਡ ਪੇਰੈਂਟਸ ਅਵਾਰਡ ਬਾਬਾ ਬੁੱਢਾ ਜੀ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ rajoke ਵੱਲੋਂ ਸ਼ਰਧਾ ਅਤੇ ਸਤਿਕਾਰ ਨਾਲ ਕਰਵਾਇਆ ਗਿਆ। ਇਹ ਸਮਾਗਮ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਆਯੋਜਿਤ ਕੀਤਾ ਗਿਆ। ਸਮਾਗਮ ਦੀ ਸ਼ੁਰੂਆਤ ਸਵੇਰੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਹੋਈ। ਇਸ ਉਪਰੰਤ ਗਿਆਨੀ ਗੁਰਬਚਨ ਸਿੰਘ ਨੇ ਸਵੇਰੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ ਗੁਰਮਤਿ ਕਥਾ ਰਾਹੀਂ ਸੰਗਤ ਨੂੰ ਗੁਰ ਇਤਿਹਾਸ ਨਾਲ ਜੋੜਿਆ। ਬਾਅਦ ਵਿੱਚ ਗਿਆਨੀ ਸੰਤੋਖ ਸਿੰਘ ਜੀ ਨੇ ਵੀ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਬਾਰੇ ਕਥਾ ਕਰਦਿਆਂ ਸੰਗਤ ਨੂੰ ਨਿਹਾਲ ਕੀਤਾ। ਸਕੂਲ ਦੇ ਬੱਚਿਆਂ ਵੱਲੋਂ ਧਾਰਮਿਕ ਪ੍ਰਸਤੁਤੀਆਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੇ ਸੰਗਤ ਦੇ ਮਨਾਂ ਤੇ ਡੂੰਘਾ ਪ੍ਰਭਾਵ ਛੱਡਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਦਾਦਾ ਦਾਦੀ ਨੂੰ ਸਨਮਾਨਿਤ ਕਰਕੇ ਉਹਨਾਂ ਦੇ ਸਮਾਜ ਅਤੇ ਪਰਿਵਾਰ ਪ੍ਰਤੀ ਯੋਗਦਾਨ ਦੀ ਕਦਰ ਕੀਤੀ ਗਈ। ਇਸ ਮੌਕੇ ਤੇ ਦੇਖੋ dall tv ਦੀ ਇੱਕ ਵਿਸ਼ੇਸ਼ ਰਿਪੋਰਟ।
ਸੰਥਿਆ ਕਰ ਰਹੇ ਹਾਂ, ਨਾਲ ਗੁਰਬਾਣੀ ਦਾ ਪਾਠ ਅਸੀਂ ਕਰ ਰਹੇ ਹਾਂ। ਇਹ ਬੜਾ ਸੌਖਾ ਢੰਗ ਜੇ, ਇਹ ਤੁਹਾਡੇ ਬੱਚਿਆਂ ਦੇ ਕੋਲ ਤਕਰੀਬਨ ਉਹ ਲਿੰਕ ਅਸੀਂ ਭੇਜਿਆ ਹੋਇਆ। ਜੇ ਕਿਸੇ ਨੂੰ ਚਾਹੀਦਾ ਹੋਏਗਾ ਦੁਬਾਰਾ, ਉਹ ਇੱਥੇ ਆਪਣਾ ਨੋਟ ਕਰਾ ਜਾਵੇ ਸਾਨੂੰ WhatsApp।
ਸਾਹਿਬਜ਼ਾਦਿਆਂ ਨੂੰ ਅਸੀਂ ਪ੍ਰਣਾਮ ਕਰਨ ਲਈ ਇੱਥੇ ਪਹੁੰਚੇ ਹਾਂ। ਉਹਨਾਂ ਦੇ ਕੀਤੇ ਕੰਮਾਂ ਨੂੰ ਅੱਜ ਪ੍ਰਣਾਮ ਹੋ ਰਿਹਾ ਔਰ ਰਹਿੰਦੀ ਦੁਨੀਆ ਤੱਕ ਇਹ ਪ੍ਰਣਾਮ ਹੁੰਦਾ ਰਹੇਗਾ। ਤੇ ਪੱਕੀ ਗੱਲ ਹੈ ਕਿ ਸਾਡੇ ਬੱਚੇ ਇਦਾਂ ਦੇ ਕੰਮ ਨਹੀਂ ਕਰ ਸਕਦੇ, ਕਰ ਸਕਦੇ ਨੇ।
ਕਿ ਮਾਸਟਰ ਜੀ ਇਹ ਮੰਨਦੇ ਨਹੀਂ ਹਨ ਜਾਂ ਇਹ ਇਦਾਂ ਵਾ ਜਾਂ ਉਦਾਂ, ਕਿਉਂਕਿ ਆਪਾਂ ਹੀ ਨਹੀਂ ਚਾਹੁੰਦੇ ਆਪਾਂ।
ਗੁਰੂ ਸਾਹਿਬ ਨੇ ਤੇ ਆਪ
ਵੀਰਾਂ ਦੇ ਗੂੜ੍ਹੇ ਪਿਆਰ ਅੰਦਰ ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ। ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ ਤੱਕਦਾ ਰਿਹਾ ਬਾਪੂ ਕੱਚੇ ਕਿਲ੍ਹੇ ਅੰਦਰੋਂ।
जूझते हैं जुझार बनकर, जीते नहीं जाते अजीत जैसे, जीते नहीं जाते अजीत जैसे, जो गुजरते हैं तूफान बनकर, क्या मिटाएंगे निशान उनके, कोई जो हुए पैदा गोविंद की संतान बनके, कोई हुए जो पैदा गोविंद की संतान।
ਸਰਹੰਦ ਦਾ ਕਦੇ ਗੌਰ ਨਾਲ ਪੜ੍ਹਿਓ, ਲੈ ਇਤਿਹਾਸ ਉਹ ਪਾਪਣ ਕੱਲ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਨਾ ਕਹਿਰ ਕਮਾਵੀਂ, ਜੇ ਲੋੜ ਹੈ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਤੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ, ਇਹ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ? ਜਾਪਣ ਕੋਈ ਰੱਬ ਰੂਹਾਂ।
ਸਕਦੀ ਹੈ, ਪਰ ਯਕੀਨ ਜਾਣੋ ਦੁਸ਼ਟ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਗੁਰੂ ਸੱਚੇ ਪਾਤਸ਼ਾਹ ਦਾ ਵਿਰੋਧ ਸੀ ਕੇਵਲ ਜ਼ੁਲਮ ਦੇ ਨਾਲ। ਦਸਮ ਬਾਣੀ 'ਚ ਲਿਖਿਆ ਵੀ ਹੈ ਕਿ ਮੈਂ ਸੰਸਾਰ ਤੇ ਆਇਆ ਧਰਮ ਦਾ ਪ੍ਰੇਮ। ਸਤਿਗੁਰੂ ਸਾਹਿਬ ਉੱਪਰ ਰਾਮ ਕਰਦੇ ਅੱਲਾ ਯਾਰ ਖਾਂ ਜੋ ਵੀ ਮੁਸਲਮਾਨ ਬੰਦਾ ਸਤਰਾਂ ਲਿਖਦਾ ਹੈ, ਉਹ ਲਿਖਦਾ ਹੈ ਕੁਛ ਖਾਕ ਪੇ ਲੇਟ ਕੇ ਜੀ ਪੋਸ਼ ਵਿਛਾਕਰ, ਵਾਲਾ ਕੱਪੜਾ ਹੁੰਦਾ ਉਹ ਥੱਲੇ ਵਿਛਾ ਲਿਆ। ਕੁਛ ਖਾ ਕੁਛ ਲੇਟ ਕੇ ਖਾਕ ਪੇ ਜੀ ਪੋਸ਼ ਵਿਛਾਕਰ, ਕੁਛ ਪਹਿਰਾ ਦੇਣੇ ਲੱਗੇ ਤਲਵਾਰ ਉਠਾਕਰ। ਗੋਬਿੰਦ ਵੀ ਸ਼ਾਬਾਸ਼ ਹੋਏ ਖੇਮੇ ਤੇ ਚੌਂਕੜਾ ਮਾਰ ਕੇ ਥੋੜਾ ਜਿਹਾ ਸਿਰ ਮਹਾਰਾਜ ਨੇ ਗਰਦਨ ਝੁਕਾਈ ਹੈ। ਅਫਸੋਸ ਵਿੱਚ ਨਹੀਂ, ਉਹ ਲਿਖਦਾ ਹੈ ਦੇਖਾ ਤੋ ਵਹਾਂ ਬੈਠੇ ਥੇ ਗਰਦਨ ਕੋ ਝੁਕਾਕਰ। ਕੀ ਕਰਦੇ ਨੇ ਸਤਿਗੁਰੂ? ਵਾਹਿਗੁਰੂ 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 ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਹੈ ਤੂੰ ਹੀ, ਤੂੰ ਹੀ ਤੂੰ ਹੀ ਮੂੰਹ ਸੇ ਨਿਕਲਤਾ। ਮਹਾਰਾਜ ਵਾਹਿਗੁਰੂ ਵਾਹਿਗੁਰੂ ਦੇ ਨਾਮ ਦੀ ਧੁਨੀ ਪਏ ਅਲਾਪਦੇ ਹਨ। ਉਸ ਵੇਲੇ ਜਿਸ ਵੇਲੇ ਮਹਾਰਾਜ ਉੱਥੇ ਇਸ ਤਰ੍ਹਾਂ ਬੈਠੇ ਹਨ, ਵਾਹਿਗੁਰੂ ਦੀ ਧੁਨੀ ਲਾਪਦੇ ਨੇ, ਸਿੰਘ ਤੇ ਗੁਰੂ ਸਾਹਿਬ ਦੇ ਸ- ਡੇਢ ਘੜੀ ਲੰਘ ਗਈ ਬੈਠਿਆਂ ਮਹਾਰਾਜ ਨੂੰ। ਫਿਰ ਮਹਾਰਾਜ ਬਾਹਰ ਆਏ ਚੁਬਾਰੇ ਵਿੱਚੋਂ। ਡੇਢ ਘੜੀ ਗੁਜ਼ਰੀ ਜੋ ਜ਼ਿਕਰੇ ਖੁਦਾ ਮੈਂ, ਖੇਮੇ ਸੇ ਬਾਹਰ ਆਏ ਸਰਕਾਰ ਹਵਾ ਮੈਂ। ਉਸ ਵੇਲੇ ਕਹਿੰਦਾ ਕਦਮੋਂ ਸੇ ਟਹਿਲਤੇ ਥੇ ਦਿਲ ਥਾ ਦੁਆ ਮੈਂ, ਐ ਖੁਦਾਵੰਦ ਮੈਂ ਰਾਜੀ ਐ।
ਸਿਲੈਕਟ ਨਹੀਂ ਕਰ ਸਕਦੇ ਆਪਣੇ ਬੱਚਿਆਂ ਦੀ ਜ਼ਿੰਦਗੀ 'ਚ, ਪਰ ਆਪਾਂ ਉਹਦੀ ਲਿਮਟ ਘਟਾ ਸਕਦੇ ਹਾਂ। ਜੇ ਅਗਰ ਲਿਮਟ ਘਟਾ ਦਿਓਗੇ ਤਾਂ ਵੀ ਬੱਚਿਆਂ ਦੇ ਵਿੱਚ ਬਦਲਾਅ। ਜੋ ਕਮਰਸ ਪੜ੍ਹਾਉਂਦੇ ਨੇ ਆਪਣਾ ਸਨਮਾਨ। ਹਰਜੋਤ ਕੌਰ, ਸਿਮਰਨ, ਰਜਵੰਤ ਕੌਰ, ਮੈਡਮ ਬਲਜੀਤ ਕੌਰ, ਅਮਨਦੀਪ ਕੌਰ ਆਪਣਾ ਸਨਮਾਨ ਲੈਣਗੇ ਸਰ। ਬੇਟਾ ਸਿੰਗਲ ਲਾਈਨ ਕਰ ਲਓ।
ਮੇਰੇ ਦਿਲ ਵਿੱਚ ਭਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਵੀ ਦਸੰਬਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਗ੍ਰੈਂਡ ਪੇਰੈਂਟਸ ਡੇ ਬਾਬਾ ਬੁੱਢਾ ਜੀ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ rajoke ਵੱਲੋਂ ਮਨਾਇਆ ਗਿਆ ਹੈ। ਇਹ ਲਾਸਾਨੀ ਸ਼ਹਾਦਤ ਬੱਚਿਆਂ ਦੇ ਵਿੱਚ ਇੱਕ ਪ੍ਰੇਰਣਾ ਦਾ ਸਰੋਤ ਲੈ ਕੇ ਆਂਦੀ ਹੈ, ਤਾਂ ਕਿ ਉਹਨਾਂ ਦੇ ਵਿੱਚ ਸਿੱਖ ਇਤਿਹਾਸ ਦੀ ਜੋ ਫਾਊਂਡੇਸ਼ਨ ਹੈ, ਨੀਂਹ ਹੈ, ਸਦਾ ਸਦਾ ਲਈ ਜਿੰਦੀ ਰਹਿ ਸਕੇ ਔਰ ਆਉਣ ਵਾਲੇ ਸਮੇਂ ਵਿੱਚ ਉਹ ਆਪਣੇ ਆਪ ਨੂੰ ਕੁਰੀਤੀਆਂ ਤੋਂ ਦੂਰ ਰੱਖ ਸਕਣ, ਬੁਰਾਈਆਂ ਤੋਂ ਦੂਰ ਰੱਖ ਸਕਣ ਔਰ ਗੁਰੂ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਆਪਣੀ ਕੌਮ ਨੂੰ ਅੱਗੇ ਲੈ ਕੇ ਜਾ ਸਕਣ। ਪੜ੍ਹਾਈ ਦੇ ਨਾਲ ਨਾਲ ਬਾਬਾ ਬੁੱਢਾ ਜੀ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ ਸਮੇਂ-ਸਮੇਂ ਤੇ ਬੱਚਿਆਂ ਨੂੰ ਜਾਗਰੂਕ ਕਰਦਾ ਰਹਿੰਦਾ ਹੈ, ਉਹਨਾਂ ਨੂੰ ਖੇਡਾਂ ਵਿੱਚ ਵੀ ਅੱਗੇ ਲਿਜਾਣ ਦਾ ਉਪਰਾਲਾ ਕਰਦਾ ਹੈ, ਵਿੱਦਿਅਕ ਸਤਰ ਦੇ ਵਿੱਚ ਵੀ ਉਹਨਾਂ ਨੂੰ ਅੱਗੇ ਲਿਜਾਣ ਵਿੱਚ ਹਰ ਹੀਲਾ ਕਰਦਾ ਹੈ। ਅੱਜ ਦਾਦਾ ਦਾਦੀ ਨੂੰ, ਮਾਤਾ ਪਿਤਾ ਨੂੰ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਮਾਤਾ ਗੁਜਰ ਕੌਰ ਜੀ ਦੇ ਹੀ ਸਹਿਯੋਗ ਨਾਲ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਆਪਣੇ ਆਪ ਨੂੰ ਕੌਮ ਉੱਪਰ ਨਿਛਾਵਰ ਕਰ ਸਕੇ, ਕਿਉਂਕਿ ਉਹਨਾਂ ਦੀ ਪ੍ਰੇਰਨਾ ਹੀ ਅਜਿਹੀ ਸੀ ਜਿਸ ਨਾਲ ਉਹ ਆਪਣੇ ਆਪ ਨੂੰ, ਆਪਣੇ ਸਮਾਜ ਲਈ ਇੱਕ ਉਦਾਹਰਨ ਬਣ ਕੇ ਸਦਾ ਸਦਾ ਲਈ ਅਮਰਤਾ ਦਾ ਜਾਮਾ ਪੀ ਕੇ ਗਏ ਨੇ। ਔਰ ਸਾਡੇ ਬੱਚਿਆਂ ਦੇ ਵਿੱਚ ਵੀ ਤਦ ਹੀ ਜਜ਼ਬਾ ਅਤੇ ਹਿੰਮਤ ਆਵੇਗੀ ਜੇਕਰ ਸਕੂਲ, ਮਾਂ-ਬਾਪ ਅਤੇ ਸਮਾਜ ਮਿਲ ਕੇ ਅਜਿਹੇ ਉਪਰਾਲੇ ਕਰਦੇ ਰਹਿਣ। ਨਸ਼ਿਆਂ ਦੀ ਦਲਦਲ, ਬੁਰਾਈ ਦੀ ਦਲਦਲ ਔਰ ਅਨੈਤਿਕਤਾ ਦੀ ਦਲਦਲ, ਇੱਕ ਮੋਬਾਈਲ ਵੀ ਅੱਜ ਇੱਕ ਛੇਵਾਂ ਜਿਹੜਾ ਜ਼ਹਿਰ ਬਣ ਕੇ ਉੱਭਰਿਆ ਹੈ। ਔਰ ਬੱਚੇ ਕੋਸ਼ਿਸ਼ ਕਰਾਂਗੇ ਜੇ ਕਿ ਧਾਰਮਿਕ ਸਮਾਗਮ ਅੱਗੇ ਵਧਦੇ ਰਹਿਣ ਤਾਂ ਕਿ ਬੱਚੇ ਜਿਹੜੇ ਆ ਇਸ ਮੋਬਾਈਲ ਦੀ ਜਿਹੜੀ ਕੋਹੜ ਤੋਂ, ਮੋਬਾਈਲ ਦੀ ਜਿਹੜੀ ਅਗਿਆਨਤਾ ਤੋਂ ਦੂਰ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖੁਸ਼ ਹੂੰ ਤੇਰੀ ਰਜ਼ਾ ਮੈਂ ਸਕਦੀ ਹੈ, ਪਰ ਕਹਿੰਦੇ ਮਹਾਰਾਜ ਅਸੀਂ ਆਰਾਮ ਕਰਾਂਗੇ ਤੇ ਪਹਿਰਾ। ਸੱਚੇ ਪਾਤਸ਼ਾਹ ਨੇ ਕਿਹਾ ਪਹਿਰਾ ਅੱਜ ਦੇ ਆਸ਼ੇ ਹੋ ਕੇ ਚੱਲੇਗਾ। ਸੱਚੇ ਪਾਤਸ਼ਾਹ ਨੇ ਸੱਚ ਜਾਣੋ, ਇਸ ਕੌਮ 'ਚ ਕਮਜ਼ੋਰੀ ਆ ਜਾਣੀ ਸੀ। ਅੱਜ ਤੋਂ ਬਾਅਦ ਇਸ ਕੌਮ।